ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਆਪਾਂ ਹਰ ਵਾਰ ਦੀ ਤਰ੍ਹਾਂ ਨਵੇਂ ਤੋਂ ਨਵਾਂ ਵਿਸ਼ਾ ਆਪਣੇ ਇਸ ਚੈਨਲ ਦੇ ਉੱਤੇ ਲੈ ਕੇ ਆਉਂਦੇ ਹਾਂ ਔਰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਇਸੇ ਵਿਸ਼ਿਆਂ ਦੀ ਸੂਚੀ ਦੇ ਵਿੱਚੋਂ ਅੱਜ ਵੀ ਆਪਾਂ ਤੁਹਾਡੇ ਲਈ ਇੱਕ ਨਵੀਂ ਨਵਾਂ ਵਿਸ਼ਾ ਲੈ ਕੇ ਆਏ ਹਾਂ, ਉਹ ਹੈਗਾ ਪੰਜਾਬੀ ਗੀਤਕਾਰੀ। ਔਰ ਅੱਜ ਜੋ ਆਪਾਂ ਤੁਹਾਨੂੰ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ, ਬਹੁਤ ਹੀ ਸਤਿਕਾਰਯੋਗ ਸਾਡੀ ਸ਼ਖਸੀਅਤ ਹੈਗੀ ਆ, ਜਿਨ੍ਹਾਂ ਦੇ ਲਿਖੇ ਗੀਤ ਵੱਖ-ਵੱਖ ਸਿੰਗਰਾਂ ਨੇ ਗਾਏ ਹੈਗੇ ਔਰ ਬਹੁਤ ਵਧੀਆ ਕਲਮ ਹੈਗੀ ਆ। ਔਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਆ ਬੰਟੀ tanda ਜੀ। ਬੰਟੀ tanda ਜੀ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਹਾਡੇ ਚੈਨਲ ਨੇ ਮੇਰੇ ਤੱਕ ਪਹੁੰਚ ਕੀਤੀ, ਮੈਨੂੰ ਦੁਨੀਆ ਦੇ ਅੱਗੇ ਆਉਣ ਦਾ ਮੌਕਾ ਦਿੱਤਾ।
ਬੰਟੀ ਜੀ, ਤੁਸੀਂ ਪੰਜਾਬੀ ਗੀਤਕਾਰੀ ਦੇ ਵਿੱਚ ਕਿੰਨੇ ਕੁ ਸਮੇਂ ਤੋਂ ਹੋ?
ਮੈਂ ਘੱਟੋ ਘੱਟ ਭਾਜੀ ਦਸ ਸਾਲ ਤੋਂ ਹਾਂ ਇਸ ਸਮੇਂ ਵਿੱਚ।
ਦਸ ਸਾਲ ਤੋਂ ਓਕੇ ਓਕੇ ਤੇ ਬੰਟੀ ਜੀ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕੀਤੀ, ਤੁਹਾਡੀ ਫੈਮਿਲੀ 'ਚ ਕੋਈ ਗੀਤ ਲਿਖਦਾ ਸੀ ਜਾਂ ਤੁਹਾਡੇ ਪਿੰਡ 'ਚ ਕੋਈ ਗੀਤ ਲਿਖਦਾ ਸੀਗਾ, ਜਿਨ੍ਹਾਂ ਵੱਲ ਦੇਖ ਕੇ ਤੁਸੀਂ ਪ੍ਰੇਰਿਤ ਹੋਏ ਕਿ ਮੈਂ ਵੀ ਯਾਰ ਗੀਤ ਲਿਖਾਂ?
ਗੀਤਕਾਰੀ ਦੇ ਟਾਈਮ 'ਚ। ਹਾਂਜੀ, ਨਹੀਂ, ਸਾਡੇ ਬਾਈ ਕੋਈ ਪਿਛੋਕੜ ਦੇ ਵਿੱਚ ਇਹੋ ਜਿਹਾ ਗੀਤਕਾਰੀ ਵਿੱਚ ਨਹੀਂ ਸੀਗਾ। ਇਹ ਇਸ ਦੀ ਸ਼ੁਰੂਆਤ ਮੈਂ ਆਪਣੇ ਪਰਿਵਾਰ ਚੋਂ ਮੈਂ ਹੀ ਕੀਤੀ ਆ।
ਓਕੇ ਓਕੇ ਯਾਨੀ ਕਿ ਤੁਹਾਡੀ ਕਿਹਨਾਂ ਵੱਲ ਦੇਖ ਕੇ ਚੇਟਕ ਲੱਗੀ ਕਿ ਯਾਰ ਮੈਂ ਵੀ ਲਿਖਾਂ, ਵੀ ਕਿ ਅੱਜ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਬੜੇ ਬੜੇ ਗੀਤਕਾਰ ਹੈਗੇ ਆ?
ਹਾਂਜੀ। ਦੇਖੋ ਜੀ, ਜਦੋਂ ਸਕੂਲ ਟਾਈਮ ਹੁੰਦਾ ਸੀਗਾ, ਮੈਂ ਇੱਥੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਜਾਂਦਾ ਹੁੰਦਾ ਸੀਗਾ, ਜਾਂ ਮੈਂ ਆਪਣੇ ਗੁਰੂ ਨਾਨਕ ਦੇਵ ਅਈਆਪੁਰ ਵਿਖੇ ਪੜ੍ਹਿਆ, ਉੱਥੇ ਮੈਂ ਸਟੇਜ ਦੇ ਉੱਤੇ ਮਾੜਾ ਮੋਟਾ ਗਾਉਂਦਾ ਹੁੰਦਾ ਸੀ, ਯਾਰ ਬੇਲੀ ਹੁੰਦੇ ਸੀਗੇ ਮੇਰੇ।
ਜੀ। ਅੱਛਾ ਜੀ।
ਫਿਰ ਮੈਂ ਆਪਣਾ ਉੱਥੋਂ ਗੀਤਕਾਰੀ ਦਾ ਸਫ਼ਰ ਜਿਹੜਾ ਸਟਾਰਟ ਕੀਤਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਬੰਟੀ, ਹੁਣ ਤੱਕ ਆਪਾਂ ਕਿੰਨੇ ਕੁ ਗੀਤ ਲਿਖ ਚੁੱਕੇ ਆ?
ਗੀਤ ਮੈਕਸਿਮਮ ਦੋ ਢਾਈ ਸੌ ਗੀਤ ਮੈਂ ਲਿਖਿਆ ਪਿਆ, ਪਲੱਸ ਜਿਹੜੇ ਰੈਪ ਲਿਖਿਆ ਉਹ ਵੱਖਰੇ ਭਾਜੀ।
ਓਕੇ ਜੀ। ਉਸ ਵਿਸ਼ੇ ਤੇ ਵੀ ਆਪਾਂ ਆਵਾਂਗੇ।
ਠੀਕ ਆ।
ਅੱਛਾ, ਜਿਹੜੇ ਜਦੋਂ ਤੁਸੀਂ ਗੀਤਕਾਰੀ ਦੀ ਸ਼ੁਰੂਆਤ ਕੀਤੀ ਲਿਖਣ ਦੀ, ਤੇ ਪਹਿਲਾ ਗੀਤ ਕਿਹੜਾ ਲਿਖਿਆ?
ਹਾਂਜੀ
ਜੇ ਯਾਦ ਆ ਸਾਡੇ ਦਰਸ਼ਕ ਵੀਰਾਂ ਨੂੰ, ਉਹਦੇ ਦੋ ਲਾਈਨਾਂ ਜ਼ਰੂਰ ਸਾਂਝੇ ਕੀਤੀਆਂ ਜਾਣ।
ਹਾਂਜੀ, ਪਹਿਲਾ ਗਾਣਾ ਮੈਂ ਉਦੋਂ ਲਿਖਿਆ ਸੀਗਾ, ਤੂੰ ਹੈ ਕੁੜੀ ਅਮੀਰਾਂ ਦੀ ਤੇ ਮੈਂ ਹਾਂ ਪੁੱਤ ਗਰੀਬ ਕੁੜੇ, ਮਾੜੀ ਕਿਸਮਤ ਮੇਰੀ ਕਿ ਤੂੰ ਵਿੱਚ ਨਹੀਂ ਨਸੀਬ ਕੁੜੇ।
ਕਿਆ ਬਾਤ ਹੈ, ਕਿਆ ਬਾਤ, ਬਹੁਤ ਖੂਬ, ਬਹੁਤ ਖੂਬ। ਅੱਛਾ, ਜਦੋਂ ਪਹਿਲਾ ਗੀਤ ਲਿਖਿਆ, ਜਾਣੀ ਕਿ ਕੀ ਸੋਚ ਕੇ ਲਿਖਿਆ ਸੀਗਾ ਵੀ ਮੈਂ ਇਹ ਜੋ ਜੋ ਤੁਸੀਂ ਗੀਤ ਦੇ ਵਿੱਚ ਲਾਈਨਾਂ ਬੋਲੀਆਂ ਹੈਗੀਆਂ ਤੁਹਾਡੀ ਜ਼ਿੰਦਗੀ ਨਾਲ ਢੁੱਕਦੀਆਂ, ਜਾਂ ਵੈਸੇ ਹੀ ਜੋ ਸਮਾਜ ਵਿੱਚ ਹੋ ਰਿਹਾ ਉਹ ਦੇਖ ਕੇ ਲਿਖਿਆ?
ਹਾਂਜੀ। ਨਹੀਂ, ਵੈਸੇ ਮੇਰੇ ਕਿਸੇ ਫਰੈਂਡ ਦੀ ਕਹਾਣੀ ਸੀਗੀ ਏਦਾਂ ਵੀ ਥੋੜਾ ਜਿਹਾ ਉਹ ਲੜਕੀ ਜੋ ਰਿਚ ਫੈਮਿਲੀ ਤੋਂ ਬਿਲੋਂਗ ਕਰਦੀ ਸੀਗੀ, ਮੁੰਡਾ ਥੋੜਾ ਮਿਡਲ ਫੈਮਿਲੀ ਤੋਂ ਕਰਦਾ ਸੀ ਬਿਲੋਂਗ, ਉਹਦੀ ਮੈਂ ਸਿਚੁਏਸ਼ਨ ਲਿਖੀ ਸੀਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਠੀਕ।
ਹਾਂਜੀ।
ਅੱਛਾ ਬੰਟੀ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕੀਤੀ ਤੇ ਹੁਣ ਤੱਕ ਕਿੰਨੇ ਕੁ ਗੀਤ ਤੁਹਾਡੇ ਰਿਕਾਰਡ ਹੋ ਚੁੱਕੇ ਹੈਗੇ ਆ?
ਹਾਂਜੀ। ਰਿਕਾਰਡ ਮੇਰੇ ਮੈਕਸਿਮਮ ਮੇਰੇ ਇੱਕ ਦੋ ਗਾਣੇ ਕਿਸੇ ਨਾਮੀ ਸਿੰਗਰਾਂ ਨੇ ਤਾਂ ਚਲੋ ਨਹੀਂ ਕਹਿ ਸਕਦੇ, ਨਵੇਂ ਮੁੰਡਿਆਂ ਨੇ ਗਾਏ ਆ। ਜੱਸੀ ਕੈਮ ਨੇ ਮੇਰਾ ਗਾਣਾ ਗਾਇਆ ਸੀਗਾ ਯਾਰ ਤੇਰਾ, ਤੇ ਹੋਰ ਵੀ ਮੁੰਡਿਆਂ ਨੇ ਮੇਰੇ ਕੋਲ ਗਾਣੇ ਬਾਈ ਕੀਤੇ ਆ, ਮੇਰੇ ਕੋਲ ਲਏ ਆ। ਮੇਰੇ ਆਉਣ ਵਾਲੇ ਪ੍ਰੋਜੈਕਟ ਜਿਹੜੇ ਆ ਉਹ ਚੱਲਦੇ ਪਏ, ਉਹ ਬਹੁਤ ਛੇਤੀ ਮੇਰੀ ਕਲਮ ਤੇ ਮੇਰੇ ਸਿੰਗਰ ਆ ਜਿਹੜੇ ਮੁੰਡੇ, ਉਹਨਾਂ ਦੀ ਆਵਾਜ਼ ਵਿੱਚ ਮਿਲ ਸੁਣਨ ਨੂੰ ਮਿਲਣਗੇ।
ਜੀ। ਅੱਛਾ ਬੰਟੀ ਜੀ, ਉਹ ਕਿਹੜਾ ਗੀਤ ਹੈਗਾ ਕਿ ਜਿਹਦੇ ਨਾਲ ਤੁਹਾਡੀ ਪਹਿਚਾਣ ਬਣੀ ਕਿ ਬੰਟੀ ਵੀ ਕੁਛ ਗਾਇਕ ਹੈਗਾ, ਜਿਹਦੇ ਕਰਕੇ ਤੁਹਾਨੂੰ ਗੀਤਕਾਰ ਹੈਗਾ, ਜਿਹਦੇ ਕਰਕੇ ਵੀ ਤੁਹਾਨੂੰ ਲੋਕਾਂ ਦੇ ਵਿੱਚ ਮੈਸੇਜ ਗਿਆ ਕਿ ਬੰਟੀ ਵੀ ਟਾਂਡੇ ਤੋਂ ਹੈਗਾ ਜਿਹੜਾ ਗੀਤ ਲਿਖਦਾ ਹੈਗਾ?
ਹੂੰ
ਉਹ ਕੋਈ ਉਹ ਕਿਹੜਾ ਗੀਤ ਸੀਗਾ ਜਿਹੜਾ ਜਦ ਤੱਕ ਜਿਹਦੇ ਨਾਲ ਤੁਹਾਡਾ ਨਾਮ ਬਣਿਆ?
ਮੇਰਾ ਨਾਮ ਇਸ ਗਾਣੇ ਨਾਲ ਬਣਿਆ, ਮੈਂ YouTube ਦੇ ਉੱਤੇ ਇੱਕ ਯਾਰ ਬੰਬ ਬੱਲੀਏ ਗਾਣਾ ਛੱਡਿਆ ਸੀਗਾ, ਆਪਣਾ ਰੈਪ ਟਾਈਪ ਛੱਡਿਆ ਸੀਗਾ, ਹਿਪ ਹੌਪ ਜਨਰ ਦੇ ਵਿੱਚ ਛੱਡਿਆ ਸੀ।
ਅੱਛਾ ਜੀ। ਅੱਛਾ ਜੀ।
ਉੱਥੋਂ ਪਤਾ ਲੱਗਾ ਵੀ ਮੁੰਡਾ ਲਿਖਦਾ ਤੇ ਮਿਊਜ਼ਿਕ ਕਰਦਾ ਆਪ ਤੇ ਗਾਉਂਦਾ ਵੀ ਆਪ।
ਓਕੇ। ਅੱਛਾ ਜੀ।
ਹਾਂਜੀ।
ਤੇ ਕੋਈ ਹੋਰ ਜਿਹੜਾ ਗੀਤ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੋਵੇ, ਜਿਹੜਾ ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਦੋ ਲਾਈਨਾਂ ਜ਼ਰੂਰ।
ਛੇ ਅੱਖਰਾਂ ਦਾ ਨਾਮ ਤੇਰਾ ਮੇਰੇ ਦਿਲ ਤੇ ਲਿਖਿਆ ਏ, ਤੈਨੂੰ ਤੱਕ ਕੇ ਮੈਂ ਸੱਜਣਾ ਗਾਉਣਾ ਲਿਖਣਾ ਸਿੱਖਿਆ ਏ।
ਕਿਆ ਬਾਤ, ਕਿਆ ਬਾਤ ਹੈ।
ਦਿਨੇ ਖਿਆਲਾਂ ਵਿੱਚ ਮੇਰੇ, ਰਾਤ ਸੁਪਨੇ ਵਿੱਚ ਆਉਣੀ ਏ, ਤੇਰਾ ਚਿਹਰਾ ਵੇਖ ਕੇ ਲੱਗਦਾ ਤੂੰ ਮੈਨੂੰ ਬਾਹਲਾ ਹੀ ਚਾਹੁੰਦੀ ਏ। ਇਹ ਮੈਂ ਇੱਕ ਰੋਮਾਂਟਿਕ ਗਾਣਾ ਲਿਖਿਆ ਸੀਗਾ।
ਓਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਹਾਂਜੀ।
ਅੱਛਾ ਬੰਟੀ ਜੀ, ਲਿਖਣ ਵਾਸਤੇ ਤੁਸੀਂ ਇੱਕ ਇਕਾਂਤ ਵਿੱਚ ਬੈਠ ਕੇ ਲਿਖਦੇ ਹੋ ਤੇ ਜਾਂ ਕਿ ਤੁਹਾਡੇ ਜਦੋਂ ਕਿਤੇ ਤੁਰੇ ਜਾਂਦੇ ਕੋਈ ਦਿਮਾਗ 'ਚ ਗੱਲ ਆ ਗਈ?
ਬਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਲਿਖਣ ਵਾਸਤੇ ਕੋਈ ਇਕਾਂਤ ਜਗ੍ਹਾ ਹੀ ਆਵੇ। ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਜਦੋਂ ਮੈਂ ਤੁਰਿਆ ਫਿਰ ਫਿਰਦਾ ਹੋਵਾਂ ਜਾਂ ਕਿਤੇ ਆਪਣੇ ਫਰੈਂਡਸ ਦੇ ਵਿੱਚ ਹੋਵਾਂ, ਮੈਂ ਗੱਲਾਂ ਨੂੰ ਅਬਜ਼ਰਵ ਕਰਦਾ, ਅਬਜ਼ਰਵ ਕਰਕੇ ਦੇਖਦਾ ਕਿਹੜੀ ਗੱਲ ਕਿੱਥੇ ਢੁਕਦੀ ਆ, ਫਿਰ ਮੈਂ ਆਪਣਾ ਟੌਪਿਕ ਸ਼ੁਰੂ ਕਰਦਾ ਨਵਾਂ।
ਅੱਛਾ ਜੀ। ਓਕੇ।
ਹਾਂਜੀ
ਅੱਛਾ ਬੰਟੀ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕੀਤੀ, ਉਹ ਉਹ ਕਿਹੜੇ ਵੀਰ ਭੈਣ ਹੈਗੇ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਹੈਗੀ ਆ?
ਹਾਂਜੀ।
ਜੇਕਰ ਕੋਈ ਯਾਦ ਹੈਗੇ ਤਾਂ ਉਹਨਾਂ ਨੂੰ ਪੰਜ ਸੱਤ ਵੀਰਾਂ ਦੇ ਜ਼ਰੂਰ ਤੁਸੀਂ ਸਾਡੇ ਕੈਮਰੇ ਤੇ ਬਾਈ ਫੇਸ ਨਾਮ ਲੈਣੇ ਹੈਗੇ ਆ।
ਹਾਂ, ਮੈਂ ਧੰਨਵਾਦ ਕਰਦਾ ਆਪਣਾ ਦੀਪ tanda ਵੀਰ, ਬਾਜ ਆਊਟਫਿਟ ਵਾਲਾ ਮੁੰਡਾ, ਉਹਦਾ ਗਾਣਾ ਮੈਗਜ਼ੀਨ ਆਇਆ ਬਹੁਤ ਸੋਹਣਾ, ਉਹਨੇ ਮੇਰੀ ਬਹੁਤ ਸਪੋਰਟ ਕੀਤੀ।
ਜੀ। ਜੀ ਜੀ ਜੀ
ਫਿਰ ਆਪਣਾ ਵੱਡਾ ਵੀਰ ਡਿੰਪਲ ਯੂ ਐਸ ਏ ਤੋਂ, ਕੈਲੀ ਮਿਆਣੀ ਆ, ਉਹ ਵੀ ਬੰਦੇ ਨੇ ਮੇਰੀ ਰੈਪਾਂ ਦੇ ਵਿੱਚ ਬਹੁਤ ਹੈਲਪ ਕੀਤੀ।
ਜੀ
ਫਿਰ ਆਪਣਾ ਵੀਰ ਗਗਨ ਆ, ਗਗਨ ਯੂਕੇ ਤੋਂ ਆ ਮੁੰਡਾ, ਟਾਂਡੇ ਦਾ ਹੀ ਮੁੰਡਾ ਵੈਸੇ, ਉਹਨੇ ਵੀ।
ਜੀ। ਓਕੇ।
ਫਿਰ ਮਨਪ੍ਰੀਤ ਹੋ ਗਿਆ ਮੁੰਡਾ, ਉਹਨੇ ਵੀ ਬਹੁਤ ਹੈਲਪ ਕੀਤੀ ਆ।
ਜੀ।
ਫਿਰ ਸੱਜਣ ਆਪਣੇ ਬਘੇਲ ਸਿੰਘ ਹੁਣੀ, ਉਹਨੇ ਬਹੁਤ ਹੈਲਪ ਕੀਤੀ ਮੇਰੀ, ਬਘੇਲ ਸਿੰਘ ਖਾਲਸਾ ਜਿਹੜੇ ਵਾਲੇ, ਤੇ ਹੋਰ ਵੀ ਸੱਜਣ ਮਿੱਤਰ ਹੈਗੇ ਆ ਕਈ, ਫਿਰ ਆਪਣਾ ਬਹੁਤ ਹੈਲਪ ਹੋਈ ਆ।
ਜੀ। ਬਘੇਲ ਸਿੰਘ ਖਾਲਸਾ ਈਜੀੜੇ ਵਾਲੇ। ਜੀ ਜੀ ਜੀ।
ਹਾਂ
ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਿਊ ਪ੍ਰੋਜੈਕਟ ਲੈ ਕੇ ਆ ਰਿਹਾ?
ਹਾਂਜੀ, ਮੇਰੇ ਅੱਠ ਦਸ ਰੈਪ Song ਭਾਜੀ, ਦਸ ਰੈਪ Song ਮੇਰੇ ਆਪਣੇ ਡੱਬ ਹੋਏ ਪਏ ਆ, ਬਸ ਉਹਨਾਂ ਦੀ ਉਹ ਕਰਨੀ ਮਿਕਸਿੰਗ ਤੇ ਮਾਸਟਰਿੰਗ ਰਹਿ ਗਈ ਆ। ਆਉਣ ਵਾਲੇ ਮੈਂ ਕੁਝ ਦਿਨਾਂ ਜਾਂ ਮਹੀਨਿਆਂ ਹਫ਼ਤਿਆਂ ਦੇ ਵਿੱਚ ਮੈਂ ਉਹ ਗਾਣਾ ਵਨ ਵਨ ਜਾਂ ਟੂ ਟੂ ਕਰਕੇ ਰਿਲੀਜ਼ ਕਰੂੰਗਾ।
ਓਕੇ। ਜਦੋਂ ਬੰਟੀ ਤੁਸੀਂ ਲਿਖਦੇ ਸੀਗੇ ਤੇ ਜਦੋਂ ਆਪਣੇ ਗੀਤ ਕਦੀ ਕਿਸੇ ਵੱਡੇ ਸਿੰਗਰ ਕੋਲ ਲੈ ਕੇ ਗਏ?
ਹਾਂਜੀ, ਮੈਂ ਕਦੀ ਨਹੀਂ ਲੈ ਗਿਆ ਯਾਰ।
ਉਹ ਜਾਂ ਸਿੰਗਰ ਤੁਹਾਡੇ ਤੱਕ ਪਹੁੰਚ ਕਰਦੇ?
ਹਾਂਜੀ, ਏਦਾਂ ਦਾ ਬਣਾਓ ਆਪਣੇ ਆਪ ਨੂੰ ਵੀ ਆਪਾਂ ਸਿੰਗਰਾਂ ਤੱਕ ਯਾਰ ਪਹੁੰਚ ਨਾ ਕਰੀਏ, ਭਈ ਸਿੰਗਰ ਸਾਡੇ ਤੱਕ ਪਹੁੰਚ ਕਰਨ।
ਅੱਛਾ ਜੀ। ਠੀਕ ਹੈ, ਠੀਕ ਹੈ
ਆ ਦੇਖ ਲਓ ਹੁਣ ਕਿੱਡੀ ਵੱਡੀ ਐਗਜ਼ਾਮਪਲ ਸੀਗੀ sidu musewala ਸਾਹਿਬ, ਉਹਨੇ ਇੰਡਸਟਰੀ ਨੂੰ ਕਿੰਨਾ ਹਾਈ ਲੈਵਲ, ਕਿੰਨਾ ਪੱਗ ਨੂੰ ਹਾਈਲਾਈਟ ਕੀਤਾ ਉਹਨੇ। ਹਾਲੀਵੁੱਡ ਵਾਲੇ ਗੋਰੇ ਕਾਲੇ ਉਹਨਾਂ ਦੀਆਂ ਟੀ-ਸ਼ਰਟਾਂ ਪਾਉਂਦੇ, ਬਰਨਾ ਬੋਏ ਲੋਕੜ ਪਾਉਂਦਾ, ਡਰੇ ਕਰਕੇ ਟੀ-ਸ਼ਰਟਾਂ ਪਾਉਂਦੇ ਆ, ਕਿੰਨਾ ਉੱਚ ਪੱਧਰ ਤੇ ਲੈ ਗਿਆ।
ਜੀ।
ਹਾਂਜੀ।
ਅੱਛਾ ਬੰਟੀ ਜੀ, ਆਪਾਂ ਹੁਣ ਤੱਕ ਜਿੰਨਾ ਵੀ ਗੀਤ ਲਿਖ ਚੁੱਕੇ ਆ, ਕਿੰਨਾ ਕੁ ਮੈਟਰ ਵੱਖ-ਵੱਖ ਵਿਸ਼ਿਆਂ ਤੇ ਲਿਖਦੇ ਆ ਜਾਂ ਇੱਕੋ ਵਿਸ਼ਾ ਲਿਖਦੇ ਆ?
ਨਹੀਂ, ਮੈਂ ਇੱਕ ਵਿਸ਼ੇ ਤੇ ਨਹੀਂ ਲਿਖਦਾ, ਮੈਂ ਰੋਮਾਂਟਿਕ ਵੀ ਲਿਖਦਾ, ਮੈਂ ਸਮਾਜਿਕ ਵੀ ਲਿਖਦਾ ਸੀਗਾ, ਸਮਾਜਿਕ ਵੀ ਲਿਖਦਾ, ਫਿਰ ਆਪਣਾ ਮੈਂ ਸੈਡ ਵੀ ਮਾੜੇ ਮੋਟੇ ਲਿਖ ਲੈਂਦਾ, ਫਿਰ ਹੋਰ ਜੋ punjab ਦੇ ਹਾਲਾਤ ਆ ਉਹ ਵੀ ਲਿਖ ਦਿੰਦਾ ਮੈਂ।
ਜੀ ਜੀ ਜੀ। ਓਕੇ
ਹੋਰ ਯਾਨੀ ਕਿ ਅਲੱਗ-ਅਲੱਗ ਟੌਪਿਕ ਜਿਹੜਾ ਦਿਲ ਕਰਦਾ ਉਹੀ ਮੈਂ ਜ਼ਿਆਦਾ ਲਿਖਦਾ।
ਓਕੇ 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 ਅੱਛਾ ਬੰਟੀ ਜੀ, ਆਪਣੇ ਤੁਸੀਂ ਆਪਾਂ ਆਫ ਕੈਮਰਾ ਸਾਡੀ ਗੱਲਬਾਤ ਹੋਈ ਸੀਗੀ ਕਿ ਤੁਸੀਂ ਰੈਪ ਵੀ ਲਿਖਦੇ ਹੋ, ਤੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਰੈਪ ਜਿਹੜਾ ਕੋਈ ਨਵਾਂ ਲਿਖਿਆ ਹੋਵੇ, ਬਹੁਤ ਵਧੀਆ ਹੋਵੇ,
ਵੈਪਨ। ਹਾਂਜੀ ਹਾਂਜੀ ਹਾਂਜੀ। ਨਵਾਂ ਨਵਾਂ ਰੈਪ
ਜੇ ਜ਼ਿਆਦਾ ਤਾਂ ਸਾਡੇ ਦਰਸ਼ਕ ਵੀਰਾਂ ਨੂੰ ਉਹਦੀਆਂ ਚਾਰ ਲਾਈਨਾਂ ਜ਼ਰੂਰ ਸਾਨੂੰ
ਆਪਣਾ ਰਿਲੀਜ਼ ਹੋਇਆ ਰੈਪ ਮੈਂ ਸੁਣਾ ਦਿੰਦਾ ਭਾਜੀ।
ਸੁਣਾ ਦਿਓ ਜੀ, ਸੁਣਾ ਦਿਓ।
ਕਹਿੰਦਾ ਯਾਰ ਜਿੰਨੇ ਸਾਰੇ ਮੇਰੇ ਬੰਬ ਬੱਲੀਏ, ਵੈਰੀ ਘਰੋਂ ਕੱਟ ਕੱਢ ਪਾਵਾਂ ਲੰਬ ਬੱਲੀਏ, ਰੱਖੀਆਂ ਨੇ ਹੋਈਆਂ ਅਸੀਂ ਮਹਿੰਗੀਆਂ ਨੇ ਕਾਰਾਂ, ਟੂਲ ਡੱਬ ਵਿੱਚੋਂ ਕੱਢ ਗੋਲੀ ਵੈਰੀ ਮੱਥੇ ਮਾਰਾਂ, ਕੈਲੀ ਤੋਂ punjab ਤੱਕ ਨਾ ਮੇਰਾ ਚੱਲੇ, ਬੰਟੀ ਟਾਂਡੇ ਵਾਲੇ ਦੀ ਆ ਪੂਰੀ ਬੱਲੇ ਬੱਲੇ।
ਕਿਆ ਬਾਤ ਹੈ, ਕਿਆ ਬਾਤ ਹੈ। ਬਾਕੀ ਤੁਹਾਡੀ ਪੂਰੀ ਬੱਲੇ ਬੱਲੇ ਆ ਟਾਂਡੇ ਦੇ ਵਿੱਚ।
Thank you ਭਾਜੀ।
ਤੇ ਬੰਟੀ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜੋ ਇਸ ਵੀਡੀਓ ਨੂੰ ਦੇਖ ਕੇ ਸਾਡੇ ਜਿਹੜੇ ਨਵੇਂ ਆਉਣ ਵਾਲੇ ਗੀਤਕਾਰ ਜਾਂ ਰੈਪਰ ਬਣਨਾ ਚਾਹੁੰਦੇ ਹੈਗੇ ਆ, ਉਹ ਇਸ ਵੀਡੀਓ ਤੋਂ ਕੋਈ ਨਾ ਕੋਈ ਸੇਧ ਲੈ ਕੇ ਆਪਣੇ ਆਪ ਨੂੰ ਵੀ ਤੁਹਾਡੇ ਵਾਂਗੂ ਇੱਕ ਵਧੀਆ ਗੀਤਕਾਰ ਜਾਂ ਰੈਪਰ ਬਣਾ ਸਕਣ?
ਹਾਂ ਹਾਂ ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਹੜੇ ਫੀਲਡ 'ਚ ਤੁਹਾਡਾ ਮਨ ਆ ਉਸ ਫੀਲਡ ਦੇ ਵਿੱਚ ਤੁਸੀਂ ਮਿਹਨਤ ਕਰੋ, ਆਪਣੀ ਸਿਹਤ ਆਪਣੀ ਸਿਹਤ ਨੂੰ ਸਹੀ ਰੱਖੋ, ਠੀਕ ਆ, ਆਪਣੇ ਮਾਂ-ਬਾਪ ਨੂੰ ਪਿਆਰ ਕਰੋ, ਨਾ ਫਾਲਤੂ ਪੈਸੇ ਵੇਸਟ ਕਰੋ। ਜਿਹੜੇ ਵੇਸਟ ਕਰ ਰਹੇ ਆ ਪੈਸੇ ਉਹ ਤੁਸੀਂ ਰੁੱਖ ਲਗਾਓ, ਕਿਸੇ ਗਰੀਬ ਨੂੰ ਦਾਨ ਕਰੋ। ਇਹ ਇਹ ਨਾ ਹੋਵੇ ਵੀ ਤੁਸੀਂ ਜੇ ਕੋਈ ਗਰੀਬ ਨੂੰ ਕਿਸੇ ਚੀਜ਼ ਦੀ ਲੋੜ ਆ, ਤੁਸੀਂ ਉਹ ਪੈਸੇ ਵੇਸਟ ਕਰ ਰਹੇ ਆ, ਉਹ ਫਿਰ ਮੇਰੇ ਹਿਸਾਬ ਨਾਲ ਗੱਲ ਚੰਗੀ ਨਹੀਂ ਹੈਗੀ ਜੀ।
ਜੀ, ਬਹੁਤ ਖੂਬ, ਬਹੁਤ ਖੂਬ ਬੰਟੀ, ਬਹੁਤ ਵਧੀਆ ਸੋਚ ਹੈ ਤੁਹਾਡੀ।
ਹਾਂਜੀ ਹਾਂਜੀ,
ਦੋਸਤੋ, ਇਹ ਸਨ ਸਾਡੇ ਨਾਲ ਬੰਟੀ tanda ਜੀ, ਪੰਜਾਬੀ ਗੀਤਕਾਰ ਤੇ ਰੈਪਰ। ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਔਰ ਸਾਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਬੰਟੀ ਜੀ, ਤੁਹਾਡਾ ਸਾਡੇ ਪੰਜਾਬੀ ਰੰਗ ਟੀਵੀ ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਤੱਕ ਭਾਜੀ ਪਹੁੰਚ ਕੀਤੀ। Thank you very much.
ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ।